ਲਓ ਜੀ ਮਿੱਤਰੋ, ਹੁਣੀ ਹੁਣੀ ਮੀਂਹ ਪੈ ਕੇ ਹਟਿਆ ਵਾ ਤੇ ਕਣੀਆਂ ਹਜੇ ਥੋੜ੍ਹੀਆਂ ਥੋੜ੍ਹੀਆਂ ਪੈ ਰਹੀਆਂ ਨੇ। ਦੇਖੋ ਜੀ, ਮੌਸਮ ਬਹੁਤ ਵਧੀਆ ਹੋ ਗਿਆ, ਠੰਡਾ ਹੋ ਗਿਆ, ਗਰਮੀ ਤੋਂ ਰਾਹਤ ਮਿਲ ਗਈ। ਬਹੁਤ ਗਰਮੀ ਪਾਈ ਹੋਈ ਤੀ, ਗਰਮੀ ਬੜੀ ਪਈ ਹੋਈ ਸੀ ਤੇ ਹੁਣ ਕਾਫੀ ਠੰਡਾ ਹੋਇਆ ਮੌਸਮ ਕਾਫੀ ਹੱਦ ਤੱਕ। ਆਹ ਦੇਖੋ ਜੀ, ਪੰਛੀ ਵੀ ਖੁਸ਼ ਨੇ, ਉਹਨਾਂ ਦੀ ਆਵਾਜ਼ਾਂ ਆਉਂਦੀਆਂ ਨੇ। ਆਹ ਦਰਖਤ ਤੇ, ਸਾਹਮਣੇ ਦਰਖਤ ਉੱਤੇ ਆਲ੍ਹਣੇ ਪਾਏ ਹੋਏ ਨੇ ਇਹਨਾਂ ਨੇ ਤੇ ਹਜੇ ਕਣੀਆਂ ਪੈ ਰਹੀਆਂ ਨੇ ਹਜੇ। ਬਾਕੀ ਤੁਸੀਂ ਵੀ ਦੱਸਿਓ ਤੁਹਾਡੇ ਪਿੰਡ ਕਿੰਨਾ ਮੀਂਹ ਪਿਆ ਏ। ਹਜੇ ਮੀਂਹ ਦੀ ਸੰਭਾਵਨਾ ਹੈ ਲੱਗ ਰਹੀ ਆ, ਬੱਦਲ ਗੱਜ ਰਿਹਾ ਏ। ਬਹੁਤ ਮੀਂਹ ਇੱਥੇ ਪਿਆ ਇੱਥੇ ਲਗਭਗ ਘੰਟਾ 2 ਘੰਟੇ ਮੀਂਹ ਪਿਆ ਏ ਤੇ ਦਰਖਤ ਵੀ ਜਿਹੜੇ ਨੇ ਉਹਨਾਂ ਨੂੰ ਵੀ ਪਾਣੀ ਮਿਲ ਗਿਆ ਏ ਦਰਖਤਾਂ ਨੂੰ। ਤੇ ਪੰਛੀ ਵੀ ਖੁਸ਼ ਨੇ ਬੜੇ, ਇਹਨੂੰ ਮੌਸਮ ਰਾਹਤ ਮਿਲੀ ਹੈ ਗਰਮੀ ਤੋਂ। ਚਲੋ ਠੀਕ ਆ ਜੀ, ਇੱਥੇ ਆਪਾਂ ਕਰਦੇ ਵੀਡੀਓ ਐਂਡ। ਸਬਸਕ੍ਰਾਈਬ ਕਰਨਾ ਨਾ ਭੁੱਲੋ ਚੈਨਲ ਨੂੰ ਤੇ ਹੋਰ ਵੀਡੀਓ ਲਈ Sandeep_YT ਨੂੰ ਸਬਸਕ੍ਰਾਈਬ ਕਰ ਲਿਓ।